ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ ਜੇ ਤੁਸੀਂ ਸਾਡੇ ਚੈਨਲ ਤੇ ਰਿਸ਼ਤਿਆਂ ਦੀ ਐਡ ਵੇਖ ਰਹੇ ਹੋ ਤਾਂ ਸਾਡੇ ਚੈਨਲ ਨੂੰ ਕਰੋ ਲਾਈਕ ਸ਼ੇਅਰ ਤੇ ਸਬਸਕ੍ਰਾਈਬ ਤਾਂ ਕਿ ਨਵੇਂ ਰਿਸ਼ਤਿਆਂ ਦੀ ਐਡ ਤੁਹਾਡੇ ਤੀਕ ਪਹੁੰਚ ਸਕੇ ਸਭ ਤੋਂ ਪਹਿਲਾਂ ਰਿਸ਼ਤਾ ਕਰਨ ਤੋਂ ਪਹਿਲਾਂ ਚੰਗੀ ਤਰ੍ਹਾਂ ਜਾਂਚ ਪੜਤਾਲ ਕਰ ਲਿਆ ਕਰੋ ਜੀ ਅੱਜ ਅਸੀਂ ਲੈ ਕੇ ਆਏ ਹਾਂ ਬਹੁਤ ਹੀ ਵਧੀਆ ਪਰਿਵਾਰ ਦੀ ਲੜਕੀ ਦਾ ਰਿਸ਼ਤਾ ਰਿਸ਼ਤਾ ਹੈ ਜੀ ਕਪੂਰ ਥਲੇ ਤੋਂ ਲੜਕੀ ਦਾ ਨਾਮ ਸਰਬਜੀਤ ਕਾਸਟ ਰਾਜਪੂਤ ਚੋਹਾਨ ਡੇਟ ਆਫ ਬਰਥ 1997 ਦਾ ਹੈ ਜੀ ਹਾਈਟ 5 ਫੁੱਟ 4 ਇੰਚ ਸਟੱਡੀ ਪਲੱਸ 2 ਪਾਸ ਹੈ ਲੜਕੀ ਦੇ ਪਰਿਵਾਰ ਵਿੱਚ ਮਾਤਾ ਤੇ ਇੱਕ ਬ੍ਰਦਰ ਹੈ ਬ੍ਰਦਰ ਜੋ ਮੈਰਿਡਾ ਹੈ ਲੜਕੀ ਬਹੁਤ ਹੀ ਸੋਹਣੀ ਸੁਨੱਖੀ ਹੈ ਇਹਨਾਂ ਨੂੰ ਪੜਿਆ ਲਿਖਿਆ ਸੋਹਣਾ ਸੁਨੱਖਾ ਮੁੰਡਾ ਚਾਹੀਦਾ ਹੈ ਜਾਤੀ ਬੰਧਨ ਕੋਈ ਵੀ ਨਹੀਂ ਹੈ ਜੇ ਕਿਸੇ ਨੂੰ ਇਹ ਰਿਸ਼ਤਾ ਪਸੰਦ ਆਉਂਦਾ ਹੈ ਤਾਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ ਜੀ ਸਤਿ ਸ਼੍ਰੀ ਅਕਾਲ ਜੀ